ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। I hope ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹੈ ਜੀ। ਬਹੁਤ ਦਿਨਾਂ ਬਾਅਦ ਆਪਣਾ ਵਲੌਗ ਆ ਰਿਹਾ ਹੈ। ਬਹੁਤ ਟਾਈਮ ਬਾਅਦ, ਦਿਨਾਂ ਬਾਅਦ ਨਹੀਂ, ਬਹੁਤ ਟਾਈਮ ਬਾਅਦ, ਮੇਬੀ 2 ਮਹੀਨੇ ਹੋ ਗਏ ਹੋਣੇ ਆ ਕਰੀਬ ਕਰੀਬ ਕਿ ਆਪਣਾ ਕੋਈ ਵਲੌਗ ਨਹੀਂ ਆਇਆ। ਤੇ ਅੱਜ ਦੇ ਵਲੌਗ ਵਿੱਚ ਕੁਝ ਕੁ ਬੇਸਿਕ ਆਪਣੇ ਕੰਮ, ਕੁਝ ਕੁ ਚੀਜ਼ਾਂ ਤੇ ਇੱਕ ਅੱਜ ਆਪਣਾ new family member add ਹੋਇਆ, ਆਪਾਂ ਉਹ ਤੁਹਾਡੇ ਨਾਲ ਉਹਨਾਂ ਦੀ ਜਾਣਕਾਰੀ ਦੇਵਾਂਗੇ ਕਿ ਕਿਸ ਤਰ੍ਹਾਂ ਕਿਹੜਾ ਫੈਮਿਲੀ ਮੈਂਬਰ ਹੈ ਤੇ ਕੀ ਉਸ ਦੀ ਮਤਲਬ ਸਾਰੀ ਡਿਟੇਲ ਵਗੈਰਾ ਮੈਂ ਤੁਹਾਨੂੰ ਦੱਸੂੰਗੀ। ਐਕਚੁਅਲੀ ਜਦੋਂ ਆਪਾਂ ਘਰੇ ਕੋਈ ਨਵਾਂ ਪ੍ਰੋਡਕਟ ਲੈ ਕੇ ਆਉਂਦੇ ਹਾਂ ਜਾਂ ਕੋਈ ਵੀ ਨਵੀਂ ਚੀਜ਼ ਲੈ ਕੇ ਆਉਂਦੇ, ਜੋ ਤੁਹਾਡਾ ਸੁਪਨਾ ਹੁੰਦਾ ਹੈ, ਜਿਵੇਂ ਕਿ ਇਹ ਕੱਪਬੋਰਡ ਵੀ ਮੇਰਾ ਬਹੁਤ ਟਾਈਮ ਦਾ ਸੁਪਨਾ ਸੀਗਾ ਕਿ ਮੈਂ ਕੱਪਬੋਰਡ ਵਾਲੀ ਕਿਚਨ ਬਣਵਾਉਣੀ ਹੈ। ਹਾਲਾਂਕਿ ਇਹ ਪੂਰੀ ਫੁੱਲ ਕੰਪਲੀਟ ਨਹੀਂ ਹੋਈ ਹੈ, ਮੈਂ ਥੋੜ੍ਹੀ ਥੋੜ੍ਹੀ ਜਿਹੜੀ ਹੈ ਕੋਸ਼ਿਸ਼ ਕਰ ਰਹੀ ਹਾਂ ਇਸ ਘਰ ਨੂੰ ਕੰਪਲੀਟ ਕਰਨ ਦੀ। ਬਟ ਇਸ ਘਰ ਨੂੰ ਕੰਪਲੀਟ ਕਰਨ ਤੇ ਮਤਲਬ ਜਿੰਨਾ ਮੈਨੂੰ ਟਾਈਮ ਲੱਗ ਗਿਆ, ਫਿਰ ਉਹੀ 8-10 ਸਾਲ, 8-10 ਸਾਲ ਮੈਂ ਉੱਥੇ ਲਗਾਏ ਭਗਤਪੁਰਾ, ਉੱਥੇ ਕੰਪਲੀਟ ਕੀਤਾ, ਫਿਰ ਇਹ ਕੀਤਾ। ਪਰ ਹੁਣ ਅਸੀਂ ਸੁੱਖ ਨਾਲ, ਚਲੋ ਉੱਥੇ ਤਾਂ ਸਿਚੁਏਸ਼ਨਾਂ ਹੋਰ ਸੀ, ਇੱਥੋਂ ਆਪਾਂ ਸੁੱਖ ਦੇ ਨਾਲ ਹੀ ਮੂਵ ਕਰਾਂਗੇ, ਆਪਾਂ ਸ਼ਿਫਟ ਹੋਵਾਂਗੇ ਸ਼ਹਿਰ। ਆਪਾਂ ਜਿਹੜਾ ਸਟਾਕ ਕਲੀਅਰ ਕਰਨ ਦੀ ਗੱਲ ਵੀ ਮੈਂ ਤੁਹਾਡੇ ਨਾਲ ਤਾਂ ਹੀ ਕਰੀ ਸੀ ਕਿਉਂਕਿ ਆਪਾਂ ਹੁਣੇ ਸ਼ਿਫਟ ਹੋ ਰਹੇ ਸੀਗੇ। ਫਿਰ ਇੱਕ ਦੋ ਪ੍ਰੋਬਲਮਾਂ ਆ ਗਈਆਂ ਜਿਸ ਦੇ ਕਰਕੇ ਆਪਾਂ ਥੋੜ੍ਹਾ ਜਿਹਾ ਟਾਈਮ ਹੋਰ ਰੁਕ ਗਏ ਇੱਥੇ, ਕਿਉਂਕਿ ਬੱਚਿਆਂ ਦੀ ਸਕੂਲ ਐਡਮਿਸ਼ਨ ਜਿਹੜੀ ਨਹੀਂ ਹੋ ਪਾਈ ਹੈਗੀ ਤੇ ਉਸ ਦੇ ਲਈ ਆਪਾਂ ਨੂੰ ਹੁਣ ਨਿਊ ਐਡਮਿਸ਼ਨ ਤੱਕ ਵੇਟ ਕਰਨਾ ਪਏਗਾ। ਤੇ ਅੱਜ ਜਿਹੜਾ ਫੈਮਿਲੀ ਮੈਂਬਰ ਦੀ ਗੱਲ ਚੱਲ ਰਹੀ ਹੈ ਕਿ ਕਿਹੜਾ, ਤੇ ਚਲੋ ਹੁਣ ਮੈਂ ਤੁਹਾਨੂੰ ਉਸ ਫੈਮਿਲੀ ਮੈਂਬਰ ਨਾਲ ਮਿਲਾ ਦਿੰਦੀ ਹਾਂ।
ਹਾਂਜੀ, ਤੇ ਆਪਣਾ ਇਹ ਨਵਾਂ ਸਦੱਸਿਆ ਹੈ ਜਿਹੜਾ, ਇਹ ਤੁਸੀਂ ਗੈਸ ਕਰ ਲਿਆ ਹੋਣਾ, ਪੜ੍ਹ ਲਿਆ ਹੋਣਾ, ਦੇਖ ਹੀ ਲਿਆ ਕਿ ਕਿਹੜਾ ਆਪਣਾ new family member ਦੀ ਗੱਲ ਕਰ ਰਹੇ ਸੀ ਆਪਾਂ। ਇਹ ਹੈ ਜੀ ਆਪਣਾ ਰੈਫਰੀਜਰੇਟਰ, ਆਪਣਾ ਫਰਿੱਜ, ਜੋ ਕਿ ਮੈਂ ਬਹੁਤ ਟਾਈਮ ਤੋਂ ਤੁਹਾਡੇ ਨਾਲ ਹਰ ਮਤਲਬ ਵਲੌਗ ਦੇ ਵਿੱਚ ਲਗਭਗ ਸ਼ੇਅਰ ਕੀਤਾ ਹੋਣਾ ਕਿ ਜਦੋਂ ਵੀ ਫਰਿੱਜ ਦੀ ਵੀਡੀਓ ਬਣਦੀ ਸੀ ਕਿ ਮੇਰਾ ਫਰਿੱਜ ਬਹੁਤ ਜ਼ਿਆਦਾ ਛੋਟਾ ਹੈ ਅਤੇ ਉਸ ਦੇ ਵਿੱਚ ਜਗ੍ਹਾ ਇੰਨੀ ਕੰਜਸਟਡ ਸੀਗੀ ਕਿ ਅਸੀਂ ਪ੍ਰੋਪਰਲੀ ਸਮਾਨ ਜਿਹੜਾ ਪੂਰਾ ਨਹੀਂ ਰੱਖ ਸਕਦੇ ਸੀ। ਸਾਡੇ ਮਤਲਬ ਵਾਟਰਮੇਲਨ ਵਗੈਰਾ ਜਦੋਂ ਸੀਜ਼ਨ ਆਉਂਦਾ ਨਾ, ਉਸ ਟਾਈਮ 'ਤੇ ਸਾਨੂੰ ਫਰਿੱਜ ਦਾ ਬਹੁਤ ਜ਼ਿਆਦਾ ਫੀਲ ਹੁੰਦਾ ਕਿ ਸਾਨੂੰ ਚੇਂਜ ਕਰ ਲੈਣੀ ਚਾਹੀਦੀ ਹੈ। ਬਟ ਬਹੁਤ ਸਾਲਾਂ ਦੇ ਵੇਟ ਤੋਂ ਬਾਅਦ, ਕਿਉਂਕਿ ਮੇਰਾ ਸਰ ਰਿਹਾ ਸੀਗਾ, ਫਰਿੱਜ ਸਿਰਫ ਛੋਟਾ ਸੀ, ਇਹ ਪ੍ਰੋਬਲਮ ਸੀ, ਅਦਰਵਾਈਜ਼ ਫਰਿੱਜ ਮੇਰਾ ਛੋਟੇ ਵਾਲਾ ਅੱਛੀ ਵਰਕਿੰਗ ਕੰਡੀਸ਼ਨ ਦੇ ਵਿੱਚ ਸੀਗਾ, ਕੋਈ ਪ੍ਰੋਬਲਮ ਨਹੀਂ ਸੀ ਉਸ ਦੇ ਵਿੱਚ। ਬਟ ਸਾਨੂੰ ਕਈ ਚੀਜ਼ਾਂ ਫਰਿੱਜ ਦੇ ਵਿੱਚ ਰੱਖਣ ਤੋਂ ਪ੍ਰੋਬਲਮ ਆ ਰਹੀ ਸੀਗੀ ਅਤੇ ਅਸੀਂ ਜੀ ਇਸ ਨੂੰ ਫਿਰ ਪਰਚੇਸ ਕੀਤਾ, ਐਡ ਕੀਤਾ ਆਪਣੀ ਫੈਮਿਲੀ ਦੇ ਵਿੱਚ, ਕਿਉਂਕਿ ਇਹ ਜ਼ਰੂਰਤ ਸੀ ਸਾਡੀ। ਬਹੁਤ ਟਾਈਮ ਤੋਂ ਮੈਂ ਸੋਚ ਰੱਖਿਆ ਸੀਗਾ ਕਿ ਫਰਿੱਜ ਲੈਣਾ ਹੈ ਤਾਂ ਥੋੜ੍ਹਾ ਅੱਛਾ ਲੈਣਾ, ਨਹੀਂ ਤਾਂ ਫਿਰ ਆਪਾਂ ਫਰਿੱਜ ਥੋੜ੍ਹਾ ਹੋਰ ਇੱਕ ਸੀਜ਼ਨ ਕੱਢ ਲੈਂਦੇ ਹਾਂ। ਇਹ ਕਰਦੇ ਕਰਦੇ ਪਤਾ ਨਹੀਂ ਮੈਂ ਕਿੰਨੀਆਂ ਗਰਮੀਆਂ ਲੰਘਾ ਦਿੱਤੀਆਂ ਅਤੇ ਫਿਰ ਮੈਨੂੰ ਲੱਗਿਆ ਕਿ ਹੁਣ ਫਾਈਨਲੀ ਆਪਾਂ ਨੂੰ ਲੈ ਲੈਣਾ ਚਾਹੀਦਾ। ਅੱਛਾ, ਬੱਚੇ ਇੰਨੇ ਜ਼ਿਆਦਾ ਖੁਸ਼ ਸੀ, ਬੱਚਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਕਿਉਂਕਿ ਘਰ ਦੇ ਵਿੱਚ ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਤਾਂ ਮੋਸਟਲੀ ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਅਤੇ ਬੱਚਿਆਂ ਨੇ ਪੂਰੀ ਖੁਸ਼ੀ ਮਨਾਈ ਇਸ ਚੀਜ਼ ਦੀ।
ਅੱਛਾ, ਫਾਈਨਲੀ ਜੀ ਆਪਣਾ ਅਨਬਾਕਸ ਹੋ ਗਿਆ ਫਰਿੱਜ, ਤੁਸੀਂ ਇਹ ਦੇਖ ਸਕਦੇ ਹੋ। ਅੱਛਾ, ਇਹ ਟਫਨ ਗਲਾਸ ਲੱਗਿਆ ਹੋਇਆ ਇਸ ਦੇ ਮੂਹਰੇ ਸਾਰਾ, ਇਹ ਟਫਨ ਗਲਾਸ ਹੈ। ਇਹ ਨਿਊ 2025 ਦਾ ਮਾਡਲ ਹੈ। ਅੱਛਾ ਜੀ, ਇਹ ਕਰੋਮਾ ਤੋਂ ਬਾਈ ਕੀਤਾ ਆਪਾਂ। ਨੂੰ ਬਠਿੰਡਾ ਕਰੋਮਾ ਸਟੋਰ ਤੋਂ ਲਿਆ ਤੇ ਉਹਨਾਂ ਨੇ ਡਿਲੀਵਰੀ ਵੀ ਖੁਦ ਕੀਤੀ ਹੈ ਇਸ ਦੀ। ਤੇ ਇਹ ਮੁੰਡਾ ਜਿਹੜਾ ਆਇਆ ਹੋਇਆ ਤੁਸੀਂ ਦੇਖ ਰਹੇ ਹੋ, ਇਹ ਇਸ ਦੀ ਸਾਰੀ ਸੈਟਿੰਗ ਵੈਟਿੰਗ ਕਰਨ ਆਇਆ, ਕਿਉਂਕਿ ਕੰਪਨੀ ਦੇ ਇੰਸਟਰਕਸ਼ਨ ਸੀਗੇ ਕਿ ਜੇ ਤੁਸੀਂ ਖੁਦ ਅਨਬਾਕਸ ਕਰਦੇ ਹੋ ਜਾਂ ਕੁਝ ਵੀ ਚੀਜ਼ ਆਉਂਦੀ ਹੈ, ਪਤਾ ਨਹੀਂ ਤੁਹਾਡਾ ਪ੍ਰੋਡਕਟ ਤੁਹਾਨੂੰ ਨਵਾਂ ਮਿਲਦਾ ਨਹੀਂ ਮਿਲਦਾ, ਇਸੇ ਦੀ ਰਿਪੇਅਰਿੰਗ ਹੋਏਗੀ। ਔਰ ਜੇ ਤੁਸੀਂ ਸਾਡੀ ਕੰਪਨੀ ਦੇ ਬੋਏ ਦੇ ਦੁਆਰਾ ਇਸ ਨੂੰ ਓਪਨਿੰਗ ਕਰਵਾਉਂਦੇ ਆ ਤੇ ਸਾਰਾ ਕੁਝ ਇਹਨਾਂ ਦੇ ਥਰੂ ਕਰਵਾਉਂਦੇ ਆ, ਤੇ ਕੱਲ੍ਹ ਨੂੰ ਕੋਈ ਫਾਲਟ ਨਿਕਲਦਾ, ਮਤਲਬ ਜਦੋਂ ਪਲੱਗ ਕਰਨ ਦੇ ਟਾਈਮ ਕੋਈ ਫੀਚਰ ਕੋਈ ਨਹੀਂ ਵਰਕਿੰਗ ਜਾਂ ਕੁਝ ਵੀ ਇੱਦਾਂ ਦੀ ਪ੍ਰੋਬਲਮ ਹੈ, ਤਾਂ ਇਹ ਪੀਸ ਸਾਡੀ ਸਿਰਦਰਦੀ ਦੇ ਉੱਪਰ ਰਿਟਰਨ ਹੋਏਗਾ, ਤੁਹਾਨੂੰ ਬਿਲਕੁਲ ਨਵਾਂ ਫਰੈਸ਼ ਜਿਹੜਾ ਪੀਸ ਹੈ ਉਹ ਪ੍ਰੋਵਾਈਡ ਕਰਵਾ ਕੇ ਦਿੱਤਾ ਜਾਏਗਾ। ਤੇ ਮੈਂ ਇੱਥੇ ਬੋਲ ਰਹੀ ਸੀਗੀ ਕਿ ਥੋੜ੍ਹੀ ਮੈਂ ਹੈਲਪ ਕਰਵਾ ਦੇਣੀ ਤੁਹਾਡੇ ਨਾਲ, ਤਾਂ ਉਹ ਕਹਿੰਦੇ ਕਿ ਇਹਨੂੰ ਹੈਲਪ ਦੀ ਲੋੜ ਨਹੀਂ ਹੈ, ਇਸ ਦੇ ਨੀਚੇ ਇੰਨੀ ਜ਼ਿਆਦਾ ਮਤਲਬ ਇਹ ਵੈਸੇ ਹੀ ਸਲਿੱਪ ਕਰ ਜਾਂਦੀ ਹੈ ਤੇ ਇਹਨੂੰ ਇੱਕ ਬੰਦਾ ਹੀ ਸ਼ਿਫਟ ਕਰ ਦੇਗਾ। ਸੋ ਤਾਂ ਹੀ ਉਹ ਕਹਿੰਦਾ ਵੀ ਮੈਂ ਇਕੱਲਾ ਹੀ ਆਇਆ, ਮੈਂ ਨਾਲ ਨਹੀਂ ਲੈ ਕੇ ਆਇਆ, ਕਿਉਂਕਿ ਮੈਂ ਇਕੱਲਾ ਮੈਨੇਜ ਕਰ ਲੈਣਾ ਹੁੰਦਾ। ਤੇ ਮੰਮੀ ਮੈਨੂੰ ਇੱਥੇ ਪੁੱਛ ਰਹੇ ਸੀਗੇ ਕਿ ਇੰਨੀ ਵੱਡੀ ਫਰਿੱਜ ਲੈ ਕੇ ਆਂਦੀ ਹੈ ਤੇ ਫਿਰ ਤੇ ਲਾਈਟ ਦਾ ਮਤਲਬ ਬਹੁਤ ਜ਼ਿਆਦਾ ਲਾਈਟ ਕੰਜ਼ਿਊਮ ਕਰੂਗੀ ਤੇ ਬਿੱਲ ਦੇ ਵੱਟ ਕੱਢ ਦੇਣੇ। ਫਿਰ ਮੰਮੀ ਨੂੰ ਸਮਝਾਇਆ ਕਿ ਨਹੀਂ, ਜੋ ਪੁਰਾਣੇ ਫਰਿੱਜਸ ਹੁੰਦੀਆਂ ਸੀਗੀਆਂ, ਪੁਰਾਣੇ ਪ੍ਰੋਡਕਟ ਹੁੰਦੇ ਸੀ, ਉਹ ਲਾਈਟ ਜ਼ਿਆਦਾ ਖਾਂਦੇ ਸੀ, ਜਿਵੇਂ ਕਿ ਪਹਿਲਾਂ ਵਿੰਡੋ ਏਸੀ ਜਾਂ ਛੋਟੀਆਂ ਆਪਾਂ ਫਰਿੱਜਾਂ ਜਿਹਨਾਂ ਦੀ ਗੱਲ ਕਰਦੇ ਹਾਂ, ਕਿਉਂਕਿ ਉਹਨਾਂ ਵਿੱਚ ਨਿਊ ਟੈਕਨੋਲੋਜੀ ਦੇ ਫੀਚਰਸ ਨਹੀਂ ਹੁੰਦੇ। ਇਹ ਸਾਰੀਆਂ ਨਿਊ ਟੈਕਨੋਲੋਜੀ ਦੀਆਂ ਡਿਊਲ ਇਨਵਰਟਰ ਚੀਜ਼ਾਂ ਜਦੋਂ ਆ ਜਾਂਦੀਆਂ, ਇਨਵਰਟਰ ਪ੍ਰੋਡਕਟ ਆਉਂਦੇ ਆ, ਤਾਂ ਇਹ ਸਾਰੇ ਬਹੁਤ ਥੋੜ੍ਹੀ ਲਾਈਟ ਖਾਂਦੇ ਨੇ। ਫਿਰ ਮੰਮੀ ਨੂੰ ਚੰਗਾ ਲੱਗਿਆ ਕਿ ਚਲੋ ਸ਼ੁਕਰ ਹੈ ਕਿ ਨਹੀਂ ਤਾਂ ਫਿਰ ਬਿੱਲ ਦੇ ਵੱਟ ਆ ਜਾਣੇ ਆ, ਵੱਟ ਨਿਕਲ ਜਾਣੇ ਆ, ਕਿਉਂਕਿ ਮੰਮੀ ਨੇ ਇੰਨੀ ਵੱਡੀ ਫਰਿੱਜ ਦੇਖ ਕੇ ਹੀ ਕਿਹਾ ਕਿ ਬਹੁਤ ਜ਼ਿਆਦਾ ਬਿਜਲੀ ਦਾ ਬਿੱਲ ਆਏਗਾ। ਤੇ ਇੱਧਰ ਇਹ ਸਾਰਾ ਥਰਮਾਕੋਲ ਵਗੈਰਾ ਚੇਪੀਆਂ ਚੂਪੀਆਂ ਉਤਾਰ ਰਹੇ ਨੇ ਇਸ ਦੀਆਂ ਜੋ ਲੱਗੀਆਂ ਹੋਈਆਂ, ਤੇ ਥਰਮਾਕੋਲ ਅੰਦਰ ਜੋ ਜੋ ਜਿੱਥੇ ਜਿੱਥੇ ਪਾਈ ਹੋਈ ਉਹ ਸਾਰੀ ਬਾਹਰ ਕੱਢ ਰਹੇ ਹੈ। ਤੇ ਬਾਕੀ ਸਾਰਾ ਸਾਨੂੰ ਫੀਚਰਸ ਵਗੈਰਾ ਆਲਮੋਸਟ ਪਤਾ ਇਸ ਫਰਿੱਜ ਦੇ। ਬਸ ਇਹੀ ਸੀਗਾ ਕਿ ਚਲੋ ਇਹ ਖੁਦ ਅਨਬਾਕਸ ਕਰ ਦਿੰਦੇ ਨੇ ਤੇ ਇਸ ਨੂੰ ਖੁਦ ਸਾਰਾ ਵੈਰੀਫਾਈ ਕਰਦੇ ਨੇ ਕਿ ਪ੍ਰੋਡਕਟ ਓਕੇ ਹੈ, ਤੇ ਇਹਨਾਂ ਦੀ ਪ੍ਰੋਬਲਮ ਦੇ ਉੱਪਰ ਹੈ ਇਹ ਫਿਰ ਚੀਜ਼, ਸਾਨੂੰ ਦੁਬਾਰਾ ਸਿਰਦਰਦੀ ਨਹੀਂ ਹੈ ਕਿ ਸਾਡੀ ਵਜ੍ਹਾ ਨਾਲ ਕੁਝ ਖਰਾਬ ਹੋਇਆ ਜਾਂ ਸਾਡੇ ਤੋਂ ਇਹ ਪ੍ਰੋਡਕਟ ਹੈ ਜਿਹੜਾ ਰਿਟਰਨ ਨਹੀਂ ਹੋਣਾ। ਤੇ ਇੱਧਰ ਜੀ ਬੱਚਿਆਂ ਦਾ ਇੰਨਾ ਜ਼ਿਆਦਾ ਮਤਲਬ ਸੀ ਕਿ ਬੱਚੇ 3 ਦਿਨਾਂ ਦੇ ਵੇਟ ਕਰ ਰਹੇ ਸੀਗੇ ਕਿ ਅਸੀਂ ਅੱਜ ਅਨਬਾਕਸ ਕਰ ਦਈਏ, ਅਸੀਂ ਅੱਜ ਅਨਬਾਕਸ ਕਰ ਦਈਏ। ਡੇਲੀ ਸਕੂਲ ਜਾਣ ਤੋਂ ਪਹਿਲਾਂ ਬੱਚੇ ਬੋਲਦੇ ਸੀ ਕਿ ਅੱਜ ਜੇ ਆ ਗਏ ਅੰਕਲ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਖੁਦ ਅਨਬਾਕਸ ਕਰ ਦਿਆਂਗੇ, ਕਿਉਂਕਿ ਬੱਚਿਆਂ ਤੋਂ ਵੇਟ ਨਹੀਂ ਹੋ ਰਿਹਾ ਸੀ। ਆਪਣੇ ਤੋਂ ਕਿਸੇ ਤੋਂ ਵੀ ਵੇਟ ਨਹੀਂ ਹੁੰਦਾ, ਨਵੀਂ ਚੀਜ਼ ਆਈ ਹੈ ਤੇ ਹੁੰਦਾ ਕਿ ਆਪਾਂ ਇਹਨੂੰ ਅਨਬਾਕਸ ਕਰ ਦਈਏ। ਬਟ 3 ਦਿਨ ਇਹ ਡੱਬੇ ਦੇ ਵਿੱਚ ਬੰਦ ਹੀ ਪਿਆ ਰਿਹਾ ਫਰਿੱਜ ਇਸੇ ਤਰ੍ਹਾਂ ਹੀ ਜਿਵੇਂ ਜਿੱਦਾਂ ਸੀਗਾ। ਤੇ ਉਸ ਤੋਂ ਬਾਅਦ ਅੱਛਾ, ਇੱਕ ਛੋਟਾ ਫਰਿੱਜ ਹੈ, ਇਹ ਤੁਸੀਂ ਮਿਰਰ ਦੇ ਵਿੱਚ ਦੇਖ ਰਹੇ ਹੋ, ਇਸ 'ਤੇ ਟਫਨ ਗਲਾਸ ਲੱਗਿਆ ਹੋਇਆ, ਇਸ ਦੇ ਵਿੱਚ ਪ੍ਰੋਪਰਲੀ ਸਾਰੀਆਂ ਚੀਜ਼ਾਂ ਦਿਖਦੀਆਂ।
ਤਾਂ ਮੈਂ ਸੋਚ ਰਹੀ ਸੀਗੀ ਕਿ ਇੱਕ ਵਾਰ ਤੁਸੀਂ ਬਾਹਰ ਇੱਥੇ ਰੱਖ ਕੇ ਲੌਬੀ ਦੇ ਵਿੱਚ ਇਸ ਨੂੰ ਚਲਾ ਕੇ ਦੇਖ ਲਓ। ਤਾਂ ਮੰਮੀ ਕਹਿੰਦੇ ਨਹੀਂ, ਹੁਣ ਬਾਰ-ਬਾਰ ਨਾਲੋਂ ਅੱਜ ਤੇ ਮੁੰਡਾ ਆਇਆ, ਤੁਸੀਂ ਕਿਚਨ ਦੇ ਵਿੱਚ ਹੀ ਇਹਨੂੰ ਫਿੱਟ ਕਰਾ ਲਓ। ਤੇ ਮੈਂ ਛੋਟਾ ਫਰਿੱਜ ਸੀ ਜਿਹੜਾ ਉਹ ਕਿਚਨ ਦੇ ਵਿੱਚੋਂ ਬਾਹਰ ਕੱਢ ਰਹੀ ਸੀਗੀ ਤੇ ਨਾਲ ਨਾਲ ਮੈਂ ਇਹ ਵੀ ਸੋਚ ਰਹੀ ਸੀਗੀ ਕਿ ਉਹ ਤੇ ਬੜਾ ਛੋਟਾ ਫਰਿੱਜ ਸੀਗਾ ਤੇ ਇਹ ਵਾਲਾ ਫਰਿੱਜ ਬਹੁਤ ਜ਼ਿਆਦਾ ਵੱਡਾ ਹੈ ਤੇ ਕਿਚਨ ਕਾਫੀ ਕੰਜਸਟਡ ਹੋ ਜਾਣੀ ਹੈ, ਕਿਚਨ ਦੇ ਪਤਾ ਨਹੀਂ ਸਪੇਸਫੁੱਲ ਰਹੇਗੀ ਵੀ ਜਾਂ ਨਹੀਂ। ਤੇ ਸਾਨੂੰ ਕਾਫੀ ਇਸ ਚੀਜ਼ ਦੀ ਪ੍ਰੋਬਲਮ ਸੀਗੀ ਕਿ ਇੰਨਾ ਵੱਡਾ ਫਰਿੱਜ ਲੈ ਲਿਆ, ਘਰ ਸਾਡਾ ਇੰਨਾ ਖੁੱਲ੍ਹਾ ਡੁੱਲਾ ਨਹੀਂ ਹੈ ਤੇ ਇੰਨੇ ਵੱਡੇ ਪ੍ਰੋਡਕਟ ਦੇ ਨਾਲ ਸਾਨੂੰ ਰੱਖਣ ਨਾਲ ਕਿਚਨ ਜਿਹੜੀ ਆ ਉਹ ਭੀੜੀ ਲੱਗੇਗੀ। ਬਟ ਹੁਣ ਆਦਤ ਹੋ ਗਈ ਹੈ, ਇੱਦਾਂ ਦੀ ਕੋਈ ਸਮੱਸਿਆ ਜ਼ਿਆਦਾ ਸਾਨੂੰ ਨਹੀਂ ਆਈ। ਹਾਂ, ਜਗ੍ਹਾ ਤੋਂ ਲਈ ਹੈ ਕਾਫੀ, ਪਰ ਬਹੁਤ ਜ਼ਿਆਦਾ ਸਮੱਸਿਆ ਸਾਨੂੰ ਫੇਸ ਨਹੀਂ ਕਰਨੀ ਪੈ ਰਹੀ। ਉਹਦਾ ਵੀ ਮੈਂ ਤੁਹਾਨੂੰ ਰਿਵਿਊ ਦੇਵਾਂਗੀ ਕਿਸ ਤਰ੍ਹਾਂ ਕਿੰਨੀ ਸਪੇਸ ਬਚੀ ਹੈ। ਤੇ ਉਸ ਤੋਂ ਬਾਅਦ ਜੀ ਨੈਕਸਟ ਮਾਰਨਿੰਗ ਅਸੀਂ ਉੱਠੇ, ਬੱਚਿਆਂ ਦਾ ਅੱਜ ਦੇਸੀ ਸਟਾਈਲ ਦੇ ਵਿੱਚ ਮਟਰ ਪਨੀਰ ਖਾਣ ਦਾ ਮਨ ਸੀ। ਬਹੁਤ ਟਾਈਮ ਤੋਂ ਬੱਚੇ ਕਹਿ ਰਹੇ ਸੀ ਕਿ ਅਸੀਂ ਮਟਰ ਪਨੀਰ ਖਾਣਾ ਹੈ। ਤੇ ਮੈਂ ਸਿੰਪਲੀ ਪਿਆਜ਼ ਲਸਣ ਕੱਟਿਆ, ਟਮਾਟਰ ਦੀ ਗ੍ਰੇਵੀ ਬਣਾਈ। ਸਿੰਪਲ ਤਰੀਕੇ ਦੇ ਨਾਲ ਆਪਾਂ ਅੱਜ ਜਿਹੜੇ ਮਟਰ ਪਨੀਰ ਬਣਾ ਰਹੇ ਹਾਂ। ਤੇ ਆਪਾਂ ਜਿਹੜੀ ਹੈ ਮੈਂ ਜ਼ਿਆਦਾਤਰ ਬਣਾਉਂਦੀ ਹੁੰਦੀ ਹਾਂ ਕਿ ਮਟਰ, ਸੋਰੀ ਪਨੀਰ, ਸ਼ਿਮਲਾ ਮਿਰਚ, ਇਹ ਸਾਰੀਆਂ ਚੀਜ਼ਾਂ ਜਿਵੇਂ ਕਿ ਮੈਂ ਕੱਟ ਕੇ ਸਿੰਪਲ ਚਿੱਲੀ ਪਨੀਰ ਦੀ ਤਰ੍ਹਾਂ ਉਸਨੂੰ ਤੜਕਾ ਲਗਾ ਦਿੰਦੀ ਹੁੰਦੀ ਹਾਂ। ਜਾਂ ਮੈਂ ਮਟਰ ਪਨੀਰ ਬਣਾਉਂਦੀ ਹਾਂ ਤਾਂ ਸਭ ਤੋਂ ਪਹਿਲਾਂ ਲਸਣ ਪਿਆਜ਼ ਦਾ ਤੜਕਾ ਹੈ ਜਿਹੜਾ ਉਹਨੂੰ ਫਰਾਈ ਕਰਕੇ ਠੰਡਾ ਕਰਕੇ ਉਸਦਾ ਪੇਸਟ ਪਿਊਰੀ ਬਣਾ ਕੇ ਫਿਰ ਉਸਦੀ ਕਰੀਮ ਵਾਲਾ ਜਿਹੜਾ ਮੈਂ ਬਣਾਉਂਦੀ ਹੁੰਦੀ ਹਾਂ। ਤੇ ਇੱਧਰ ਮੈਂ ਵੇਰਕਾ ਦਾ ਪਨੀਰ ਰੱਖਿਆ ਹੋਇਆ ਤੇ ਵਧੀਆ ਕੁਆਲਿਟੀ ਦੇ ਅੱਛੇ ਮਟਰ ਲੈ ਕੇ ਆਂਦੇ ਆ। ਤੇ ਇੱਧਰ ਮੇਰੇ ਜਿਹੜੇ ਹੈ ਪਲੇਟਲੈਟਸ ਘੱਟ ਰਹਿਣ ਕਰਕੇ ਮੈਨੂੰ ਰੋਜ਼ ਡੇਲੀ ਇੱਕ ਕੀਵੀ ਖਾਣੀ ਪੈਂਦੀ ਹੈ, ਜੋ ਕਿ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਔਖੇ ਸੌਖੇ ਹੋ ਕੇ ਜੀ ਲਓ ਆਪਾਂ ਇੱਕ ਕੀਵੀ ਹੈ ਜਿਹੜੀ ਖਤਮ ਕਰਤੀ ਅੱਜ ਦੀ ਮਾਰਨਿੰਗ ਟਾਈਮ 'ਚ। ਤੇ ਇੱਧਰ ਕੁਛ ਮਟਰ ਹੈ, ਪੈਕਟ ਮੈਂ ਓਪਨ ਕਰ ਲਿਆ ਤੇ ਮਟਰ ਆਪਾਂ ਕੱਢਾਂਗੇ ਇਸ ਦੇ ਵਿੱਚ, ਕਿਉਂਕਿ ਜਿਹੜਾ ਤੜਕਾ ਹੈ ਆਪਣਾ ਆਲਮੋਸਟ ਰੈਡੀ ਹੋ ਗਿਆ ਗ੍ਰੇਵੀ ਵਾਲਾ। ਤੇ ਹੁਣ ਆਪਾਂ ਮਟਰ ਐਡ ਕਰ ਦਾਂਗੇ ਵਾਸ਼ ਕਰਕੇ ਇਹਨਾਂ ਨੂੰ। ਥੋੜ੍ਹੇ ਜਿਹੇ ਮਟਰ ਮੈਂ ਬਚਾ ਕੇ ਰੱਖੂੰਗੀ ਕਿਉਂਕਿ ਬੱਚਿਆਂ ਨੂੰ ਫਿਰ ਮੈਂ ਚਾਵਲ ਦੇ ਵਿੱਚ ਤੜਕਾ ਮਟਰ ਦਾ ਅੱਛਾ ਲੱਗਦਾ, ਜਾਂ ਬੱਚੇ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਖਾਂਦੇ ਨੇ ਤਾਂ ਉਸ ਦੇ ਵਿੱਚ ਮਟਰ ਜ਼ਿਆਦਾਤਰ ਜਾਂਦੇ ਨਹੀਂ। ਸਨੈਕਸ ਜੋ ਵੀ ਆਪਾਂ ਬਣਾਉਂਦੇ ਜ਼ਿਆਦਾਤਰ ਮਟਰ ਦਾ ਯੂਜ਼ ਹੁੰਦਾ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਵਾਸ਼ ਕਰ ਲਾਂਗੇ, ਇੱਕ ਦੋ ਵਾਰ ਪਾਣੀ ਇਹਨਾਂ ਦਾ ਆਪਾਂ ਡਰੇਨ ਕਰ ਦਿਆਂਗੇ ਵਾਸ਼ ਕਰਕੇ। ਤੇ ਗ੍ਰੇਵੀ ਆਪਣੀ ਲਗਭਗ ਲਗਭਗ ਰੈਡੀ ਹੈ। ਇਹਨਾਂ ਨੂੰ ਆਪਾਂ 2 ਮਿੰਟ ਭਿੱਜੇ ਰਹਿਣ ਦਿਆਂਗੇ ਤਾਂ ਜੋ ਇਹ ਬਰਫ਼ ਇਹਨਾਂ ਦੀ ਮੈਲਟ ਹੋ ਜਾਵੇ। ਤੇ ਇੱਧਰ ਆਪਣੀ ਗ੍ਰੇਵੀ ਬਿਲਕੁਲ ਰੈਡੀ ਹੈ। ਅੱਛਾ, ਐਂਡ ਦੇ ਉੱਪਰ ਮੈਂ ਇਹਨਾਂ ਦੇ ਵਿੱਚ ਜਿਹੜਾ ਹੈ ਥੋੜ੍ਹੀ ਜਿਹੀ ਕਰੀਮ ਐਡ ਕਰ ਦੂੰਗੀ, ਕਿਉਂਕਿ ਬਹੁਤ ਲਾਲ ਲਾਲ ਇੱਦਾਂ ਰੈਡਿਸ਼ ਨਹੀਂ ਇਸ ਦਾ ਸਬਜ਼ੀ ਦਾ ਕਲਰ ਅੱਛਾ ਲੱਗਦਾ। ਤੇ ਲਓ ਜੀ, ਸਟੀਮ ਚੜ੍ਹ ਗਈ ਹੈ ਕੈਮਰੇ ਨੂੰ, ਕੈਮਰਾ ਕੀਤਾ ਮੈਂ ਕਲੀਨ ਤੇ ਸਬਜ਼ੀ ਹੈ ਜਿਹੜੀ ਆਲਮੋਸਟ ਰੈਡੀ ਆਪਣੀ। ਹੁਣ ਆਪਾਂ ਕੁਛ ਇਸ ਦੇ ਵਿੱਚ ਬੇਸਿਕ ਮਸਾਲੇ ਐਡ ਕਰ ਦਿਆਂਗੇ ਸਿੰਪਲ, ਉਹੀ ਲਾਲ ਮਿਰਚ, ਦੇਗੀ ਮਿਰਚ, ਹਲਦੀ ਤੇ ਇੱਦਾਂ ਨਾਰਮਲ ਮਸਾਲੇ। ਹੋਰ ਇਸ ਤਰ੍ਹਾਂ ਦਾ ਆਪਾਂ ਬਾਹਰੀ ਮਸਾਲਾ ਕੁਛ ਨਹੀਂ ਐਡ ਕਰਾਂਗੇ। ਥੋੜ੍ਹਾ ਜਿਹਾ ਲੱਗਿਆ ਤਾਂ ਆਪਾਂ ਸਬਜ਼ੀ ਮਸਾਲਾ ਜਾਂ ਗਰਮ ਮਸਾਲਾ ਹੈ ਹਲਕਾ ਜਿਹਾ ਪਾ ਦਿਆਂਗੇ। ਮਟਰ ਪਨੀਰ ਦੀ ਸਬਜ਼ੀ ਨਾ ਮਤਲਬ ਸਾਨੂੰ ਬਹੁਤ ਜ਼ਿਆਦਾ ਪਸੰਦ ਹੈ, ਪਰ ਮੇਰੇ ਨਾਨਾ ਜੀ ਬਿਲਕੁਲ ਵੀ ਨਹੀਂ ਖਾਂਦੇ, ਇਸੇ ਲਈ ਸਾਨੂੰ ਮਟਰ ਪਨੀਰ ਹੈ ਜਿਹੜਾ ਅਵੋਇਡ ਕਰਨਾ ਪੈਂਦਾ। ਅਸੀਂ ਬਹੁਤ ਘੱਟ ਬਣਾਉਂਦੇ, ਜੇ ਬਣਾਉਂਦੇ ਹਾਂ ਤਾਂ ਫਿਰ ਬੱਚਿਆਂ ਲਈ ਬਣਦਾ ਅਤੇ ਨਾਨਾ ਜੀ ਲਈ ਕੁਛ ਸਾਨੂੰ ਹੋਰ ਬਣਾਉਣਾ ਪੈਂਦਾ, ਕਿਉਂਕਿ ਉਹਨਾਂ ਨੂੰ ਮਟਰ ਔਰ ਪਨੀਰ ਦੋਨੋਂ ਹੀ ਚੀਜ਼ਾਂ ਪਸੰਦ ਨਹੀਂ ਆ।
ਤੇ ਫਰਿੱਜ ਆਪਾਂ 2-3 ਘੰਟਿਆਂ ਲਈ ਚਲਾਤਾ ਸੀਗਾ, ਕਿਉਂਕਿ ਇਸ ਦਾ ਕੈਮੀਕਲ ਰਿਲੀਜ਼ ਕਰਦੀ ਹੈ, ਤਾਂ ਫਿਰ ਇਹਨੂੰ ਆਪਾਂ ਉਸ ਦੇ ਵਿੱਚ ਸਮਾਨ ਕੋਈ ਨਹੀਂ ਰੱਖਾਂਗੇ। ਕੁਝ ਵੀ ਸਮਾਨ ਨਹੀਂ ਰੱਖਿਆ ਸੀ। ਇਸ ਨੂੰ 3-4 ਘੰਟੇ ਮੇਬੀ ਮੈਂ ਓਵਰਨਾਈਟ ਹੀ ਇਹਨੂੰ ਮੈਂ ਚਲਾ ਕੇ ਛੱਡ ਦਿੱਤਾ ਸੀਗਾ। ਫਿਰ ਉਸ ਤੋਂ ਬਾਅਦ ਆਪਾਂ ਨੈਕਸਟ ਡੇ ਇਸ ਦੇ ਵਿੱਚ ਰੱਖਿਆ ਜੋ ਵੀ ਹੈ ਸਾਰਾ ਸਮਾਨ। ਅੱਛਾ, ਇਹਦੇ ਵਿੱਚ ਮੈਂ ਮਸਾਲੇ, ਬੇਸਨ, ਐਵਰੀਥਿੰਗ ਮੈਂ ਇਸ ਦੇ ਵਿੱਚ ਰੱਖਦੀ, ਕਿਉਂਕਿ ਇਹ ਮੇਰਾ ਬਹੁਤ ਟਾਈਮ ਤੋਂ ਸੀਗਾ ਕਿ ਛੋਟੀ ਫਰਿੱਜ ਹੋਣ ਕਰਕੇ ਮੇਰੇ ਸਮਾਨ ਹੈ ਜਿਹੜੇ ਬਰਸਾਤ ਦੇ ਮੌਸਮਾਂ 'ਚ ਖਰਾਬ ਹੋ ਜਾਂਦੇ ਸੀ। ਅੱਛਾ ਜੀ, ਇਹ ਐਵਰੈਸਟ ਦਾ ਗਰਮ ਮਸਾਲਾ ਹੈ, ਥੋੜ੍ਹਾ ਜਿਹਾ ਆਪਾਂ ਸਬਜ਼ੀ ਦੇ ਵਿੱਚ ਐਡ ਕਰਾਂਗੇ। ਇਹ ਕੱਢਿਆ ਮੈਂ ਫਰਿੱਜ ਦੇ ਵਿੱਚ। ਮੈਂ ਸਾਰੇ ਬੇਸਨ, ਲਾਲ ਮਿਰਚ ਜੋ ਹੁੰਦੀ ਆ, ਉਹਨਾਂ ਵਿੱਚ ਵੀ ਕੀੜੇ ਪੈ ਜਾਂਦੇ ਆ। ਸੋ ਸਾਰੀਆਂ ਚੀਜ਼ਾਂ, ਕਸਟਰਡ ਪਾਊਡਰ, ਇਸ ਤਰ੍ਹਾਂ ਦੀਆਂ ਜੋ ਵੀ ਆਪਾਂ ਬੇਸਨ, ਸੂਜੀ ਜੋ ਖਰਾਬ ਹੋ ਜਾਂਦੇ ਆ, ਜੋ ਬਾਹਰ ਬਰਸਾਤ ਦੇ ਮੌਸਮ ਵਿੱਚ ਕੀੜੇ ਲੱਗ ਜਾਂਦੇ ਆ, ਉਹ ਸਾਰੇ ਸਮਾਨ ਨੂੰ ਆਪਾਂ ਕੱਚ ਦੇ ਕੰਟੇਨਰਾਂ 'ਚ ਕੱਢ ਕੇ ਅਤੇ ਫਰੀਜ਼ਰ ਦੇ ਵਿੱਚ ਉੱਪਰ ਸੈੱਟ ਕਰ ਦਿਆਂਗੇ, ਕਿਉਂਕਿ ਮੇਰੇ ਮਾਸੀ ਜੀ ਵੀ ਬਹੁਤ ਟਾਈਮ ਤੋਂ ਇਹ ਸਾਰੀਆਂ ਚੀਜ਼ਾਂ ਫਰੀਜ਼ਰ ਵਿੱਚ ਰੱਖਦੇ ਆ। ਉਹ ਮਤਲਬ ਜਿਹੜੇ ਮਟਰ, ਛੋਲੀਆ, ਚਿੱਬੜ ਜੋ ਆਪਾਂ ਚਟਨੀ ਬਣਾਉਂਦੇ ਹਾਂ, ਇਹ ਵੀ ਸੀਜ਼ਨ ਦੇ ਵਿੱਚ ਜਦੋਂ ਆਊਟ ਹੋਣ ਵਾਲਾ ਹੁੰਦਾ ਸੀਜ਼ਨ, ਸਾਰੇ ਨੂੰ ਕੱਟ ਕੇ ਅਤੇ ਬਾਕਸ ਭਰ ਕੇ, ਮਟਰਾਂ ਦੇ ਦਾਣੇ ਕੱਢ ਕੇ, ਛੋਲੂਆ ਕੱਢ ਕੇ, ਚੌਲਿਆਂ ਦੇ ਦਾਣੇ ਕੱਢ ਕੇ, ਸਾਰਿਆਂ ਨੂੰ ਕੰਟੇਨਰਾਂ ਦੇ ਵਿੱਚ ਭਰ ਕੇ ਸਟੋਰ ਕਰ ਲੈਂਦੇ ਆ ਅਤੇ ਉਹਨਾਂ ਦੇ ਮਤਲਬ ਇੰਨੇ ਜ਼ਿਆਦਾ ਫਰੈਸ਼ ਵਧੀਆ ਮਟਰ ਰਹਿੰਦੇ ਆ। ਸਾਰੀਆਂ ਸਬਜ਼ੀਆਂ ਜਿੰਨੀਆਂ ਵੀ, ਉਹ ਸਾਗ ਅਤੇ ਪਾਲਕ ਨੂੰ ਵੀ ਕੱਟ ਕੇ ਸਟੋਰ ਕਰਦੇ ਆ ਅਤੇ ਜਦੋਂ ਬਣਾਉਣਾ ਹੁੰਦਾ ਹਲਕਾ ਜਿਹਾ ਪਾਣੀ ਦੇ ਵਿੱਚ ਕੱਢ ਕੇ ਉਹਨਾਂ ਨੂੰ ਭਿਉਂ ਲੈਂਦੇ ਅਤੇ ਬਿਲਕੁਲ ਤਾਜ਼ੀ ਤਾਜ਼ੀ ਸਬਜ਼ੀ ਖਾਣ ਦਾ ਮਤਲਬ ਪਤਾ ਹੀ ਨਹੀਂ ਲੱਗਦਾ ਕਿ ਤੁਸੀਂ ਸੀਜ਼ਨ ਆਫ ਸੀਜ਼ਨ ਦੀ ਸਬਜ਼ੀ ਖਾ ਰਹੇ ਹੋ, ਬਿਲਕੁਲ ਸੀਜ਼ਨ ਵਾਲਾ ਟੇਸਟ ਆਉਂਦਾ। ਅਤੇ ਜਿਹੜੇ ਫਰੋਜ਼ਨ ਪੈਕਟਾਂ ਵਾਲੀਆਂ ਆਪਾਂ ਚੀਜ਼ਾਂ ਲੈ ਕੇ ਆਉਂਦੇ ਹਾਂ, ਜਿਵੇਂ ਮਟਰ ਹੋ ਗਏ ਜਾਂ ਆਪਾਂ ਹੋਰ ਵੀ ਕੋਈ ਛੋਲੀਆ ਵਗੈਰਾ ਜਾਂ ਇੱਦਾਂ ਦੀ ਚੀਜ਼, ਤਾਂ ਉਹ ਬਿਲਕੁਲ ਵੀ ਵਧੀਆ ਨਹੀਂ ਹੁੰਦੀਆਂ, ਕਿਉਂਕਿ ਉਹਨਾਂ ਦਾ ਟੇਸਟ ਹੈ ਜਿਹੜਾ ਉਹ ਇੱਕਦਮ ਖਰਾਬ ਹੋ ਚੁੱਕਿਆ ਹੁੰਦਾ। ਆਪਾਂ ਨੂੰ ਪਤਾ ਚੱਲਦਾ ਕਿ ਆਪਾਂ ਸੀਜ਼ਨ ਦੀ ਜਿਹੜੀ ਸਬਜ਼ੀ ਆ ਉਹ ਨਹੀਂ ਖਾ ਰਹੇ ਹਾਂ। ਲਓ ਜੀ, ਇੱਥੇ ਆਪਣੀ ਗ੍ਰੇਵੀ ਗਈ ਬਣ ਅਤੇ ਆਪਣੇ ਮਟਰ ਵੀ ਵਾਸ਼ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਕਰ ਦਿਆਂਗੇ ਮਟਰ ਐਡ। ਇਹ ਦੇਖੋ, ਮੈਨੂੰ ਇਹ ਲਾਲ ਲਾਲ ਸਬਜ਼ੀ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਹੈ, ਇਹ ਰੈਡਿਸ਼ ਕਲਰ ਮੈਨੂੰ ਨਹੀਂ ਅੱਛਾ ਲੱਗਦਾ। ਹੁਣ ਆਪਾਂ ਇਸ ਦੇ ਵਿੱਚ ਆਲਮੋਸਟ ਮਟਰ ਪੱਕ ਗਏ ਆ, ਇਸ ਦੇ ਵਿੱਚ ਆਪਾਂ ਪਾ ਦਿਆਂਗੇ ਪਨੀਰ ਕੱਟ ਕੇ। ਇੱਧਰ ਆਪਾਂ ਪਨੀਰ ਕੱਟ ਰਹੇ ਹਾਂ ਅਤੇ ਪਨੀਰ ਕਟਿੰਗ ਕਰਨ ਤੋਂ ਬਾਅਦ ਆਪਾਂ ਜਦੋਂ ਇਹਦੇ ਵਿੱਚ ਪਨੀਰ ਐਡ ਕਰਾਂਗੇ ਤਾਂ ਫਿਰ ਐਂਡ ਦੇ ਉੱਪਰ ਥੋੜ੍ਹੀ ਜਿਹੀ ਜਦੋਂ ਠੰਡਾ ਹੋਣ ਵਾਲਾ ਹੋਇਆ ਤਾਂ ਆਪਾਂ ਕਰੀਮ ਐਡ ਕਰ ਦਿਆਂਗੇ। ਉਸ ਦੇ ਨਾਲ ਇਸ ਦਾ ਕਲਰ ਹੈ ਜਿਹੜਾ ਉਹ ਥੋੜ੍ਹਾ ਜਿਹਾ ਕਰੀਮੀ ਕਰੀਮੀ ਹੋ ਜਾਏਗਾ ਅਤੇ ਮੈਨੂੰ ਉਹ ਵਾਲਾ ਬਹੁਤ ਜ਼ਿਆਦਾ ਵਧੀਆ ਲੱਗਦਾ। ਅਤੇ ਅਸੀਂ ਇੱਕ ਮਹੀਨਾ ਛੁੱਟੀਆਂ ਦਾ ਜਦੋਂ ਉੱਥੋਂ ਲਗਾ ਕੇ ਆਏ ਹਾਂ ਅਤੇ ਆਉਣ ਤੋਂ ਬਾਅਦ ਜਿਹੜਾ ਘਰ ਦੀ ਮਤਲਬ ਸੈਟਿੰਗ ਕੀਤੀ, ਕਾਫੀ ਚੀਜ਼ਾਂ ਚੇਂਜਸ ਕੀਤੀਆਂ। ਇੱਕ ਮਹੀਨੇ ਬਾਅਦ ਜਦੋਂ ਅਸੀਂ ਛੁੱਟੀਆਂ ਤੋਂ ਬਾਅਦ ਘਰ ਆਉਂਦੇ ਹਾਂ ਨਾ, ਤਾਂ ਸਾਨੂੰ ਉਦੋਂ ਧਿਆਨ ਆਉਂਦਾ ਕਿ ਸਾਨੂੰ ਘਰ ਦੇ ਵਿੱਚ ਐਵੇਂ ਐਵੇਂ ਚੀਜ਼ਾਂ ਜਿਹੜੀਆਂ ਚੇਂਜ ਹੋਰ ਕਰਨੀਆਂ ਚਾਹੀਦੀਆਂ। ਸੋ ਹਰ ਸਾਲ ਕੁਛ ਨਾ ਕੁਛ ਫਿਰ ਨਵਾਂ ਚੇਂਜ ਹੋ ਜਾਂਦਾ ਇਸ ਬਹਾਨੇ। ਅਤੇ ਇੱਧਰ ਆਪਣੀ ਸਬਜ਼ੀ ਬਣ ਗਈ ਹੈ। ਬੱਚੇ ਹੈ ਜਿਹੜੇ ਉਹ ਅੱਜ ਛੁੱਟੀ ਹੈ, ਇੰਜੋਏ ਕਰ ਰਹੇ ਹੈ ਅਤੇ ਮੈਂ ਸੋਚਿਆ ਕਿ ਚਲੋ ਅੱਜ ਬੱਚਿਆਂ ਨੂੰ ਜਲਦੀ ਨਹੀਂ ਜਗਾਵਾਂਗੇ, ਕਿਉਂਕਿ ਰੋਜ਼ ਸੁਬਾਹ ਉਹਨਾਂ ਨੂੰ 5:30 5:45 ਉੱਠ ਕੇ ਸਕੂਲ ਲਈ ਰੈਡੀ ਹੋਣਾ ਪੈਂਦਾ। ਅਤੇ ਆਪਾਂ ਮਜ਼ੇ ਨਾਲ ਸਬਜ਼ੀਆਂ ਬਣਾ ਕੇ ਸਾਰਾ ਕੰਮ ਘਰ ਦਾ ਖਤਮ ਕਰਕੇ ਫਿਰ ਬੱਚਿਆਂ ਨੂੰ ਆਰਾਮ ਨਾਲ ਜਗਾਵਾਂਗੇ 8 ਕੁ ਵਜੇ।
ਤੇ ਲਓ ਜੀ, ਜਿਹੜੀ ਲਗਭਗ ਸਬਜ਼ੀ ਰੈਡੀ ਆਪਣੀ। ਇੱਥੇ ਆਪਾਂ ਕੁਝ ਕਸੂਰੀ ਮੇਥੀ ਹੈ ਉਹ ਐਡ ਕਰ ਦਿਆਂਗੇ, ਰੋਸਟ ਕਰਕੇ ਰੱਖੀ ਹੋਈ ਹੈ ਮੇਰੀ ਇਸ ਤਰ੍ਹਾਂ ਭੁੰਨ ਕੇ। ਤੇ ਇਹ ਵੀ ਮੈਂ ਫਰਿੱਜ ਦੇ ਵਿੱਚ ਉੱਪਰ ਫਰੀਜ਼ਰ ਦੇ ਵਿੱਚ ਰੱਖਦੀ ਹਾਂ। ਬਹੁਤ ਸਾਰੀਆਂ ਚੀਜ਼ਾਂ ਮੈਂ ਮੇਰੀ ਮਾਸੀ ਜੀ ਤੋਂ ਸਿੱਖੀਆਂ ਕਿ ਡਰਾਈ ਫਰੂਟਸ ਵੀ ਉਹ ਫਰੀਜ਼ਰ ਦੇ ਵਿੱਚ ਰੱਖਦੇ ਨੇ, ਇਹਦੇ ਨਾਲ ਇਹਨਾਂ ਵਿੱਚ ਕੀੜੇ ਨਹੀਂ ਲੱਗਦੇ। ਏਅਰ ਟਾਈਟ ਕੰਟੇਨਰ ਹੁੰਦਾ ਨਾ ਜਿਹੜਾ ਕੱਚ ਦਾ, ਉਹਦੇ ਵਿੱਚ ਵੈਸੇ ਵੀ ਜਦੋਂ ਆਪਾਂ ਚੀਜ਼ ਰੱਖਦੇ ਹਾਂ ਉਹ ਵੈਸੇ ਵੀ ਉਸ ਦੀ ਸ਼ੈਲਫ ਲਾਈਫ ਵਧ ਜਾਂਦੀ ਹੈ, ਤੇ ਫਰੀਜ਼ਰ ਵਿੱਚ ਰੱਖਣ ਨਾਲ ਤਾਂ ਉਸਨੂੰ ਚਾਹੇ ਤੁਸੀਂ ਕਿੰਨੇ ਵੀ ਸਾਲ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਪਰ ਸਾਡੇ ਪ੍ਰੋਬਲਮ ਇਹ ਹੈ ਕਿ ਪਿੰਡਾਂ ਵਿੱਚ ਕੱਟ ਬਹੁਤ ਲੱਗ ਜਾਂਦਾ ਹੈ, ਸਾਡੇ ਇਹ ਚੀਜ਼ਾਂ ਅਸੀਂ ਸਟੋਰ ਨਹੀਂ ਕਰਕੇ ਰੱਖ ਸਕਦੇ। ਮੇਰੇ ਮਾਸੀ ਜੀ ਦੇ ਘਰ ਬਿਲਕੁਲ ਕੱਟ ਨਹੀਂ ਲੱਗਦਾ। ਇੱਧਰ ਦੇਖੋ, ਜੈਸਮੀਨ ਨੇ ਮਤਲਬ ਧੜੱਲੇ ਨਾਲ ਜਿੰਨੀ ਆਈਸ ਜੰਮੀ ਸੀ ਸਾਰੀਆਂ ਕਿਊਬਸ ਉਸਨੂੰ ਬਾਕਸ ਦੇ ਵਿੱਚ ਕੱਢਤੀਆਂ। ਤੇ ਨਾਲ ਦੀ ਨਾਲ ਜੀ ਇੱਕ ਕੰਮ ਹੋਰ ਹੋ ਗਿਆ, ਸਾਡਾ ਪ੍ਰੈਸ ਸੀ ਜਿਹੜਾ ਖਰਾਬ ਹੋ ਗਿਆ। ਦੋ ਪ੍ਰੈਸ ਸੀ, ਦੋਨੋਂ ਅੱਗੜ ਪਿਛੜ ਖਰਾਬ ਹੋ ਗਈਆਂ, ਤੇ ਫਿਰ ਮੈਂ ਨਵਾਂ ਪ੍ਰੈਸ ਲੈ ਕੇ ਆਈ। ਨਵਾਂ ਪ੍ਰੈਸ ਮੈਂ ਵੱਡਾ ਲੈ ਕੇ ਆਈ ਸੀ। ਜਦੋਂ ਮੈਂ ਉਸਨੂੰ ਪਲੱਗਿੰਗ ਕੀਤਾ, ਔਨ ਕੀਤਾ, ਪੂਰੇ ਘਰ ਦੀ ਲਾਈਟ ਹੈ ਜਿਹੜੀ ਡਿਮ ਹੋ ਗਈ। ਤੇ ਜਿਹੜਾ ਫਿਰ ਅਸੀਂ ਚੇਂਜ ਕਰਕੇ ਇਹ ਥੋੜ੍ਹਾ ਜਿਹਾ ਉਸ ਤੋਂ ਛੋਟਾ ਵਾਲਾ ਮਾਡਲ ਲੈ ਕੇ ਆਂਦਾ, ਕਿਉਂਕਿ ਪਿੰਡਾਂ ਦੇ ਵਿੱਚ ਲਾਈਟ ਬਹੁਤ ਜ਼ਿਆਦਾ ਡਿਮ ਰਹਿੰਦੀ ਹੈ, ਪ੍ਰੋਪਰਲੀ ਲਾਈਟ ਨਹੀਂ ਰਹਿੰਦੀ। ਸੋ ਤਾਂ ਹੀ ਸਾਨੂੰ ਫਿਰ ਇਹ ਫਰਿੱਜ ਸੌਰੀ ਪ੍ਰੈਸ ਹੈ ਜਿਹੜਾ ਚੇਂਜ ਕਰਕੇ ਮੈਨੂੰ ਇਹ ਵਾਲਾ ਪ੍ਰੈਸ ਲੈ ਕੇ ਆਉਣਾ ਪਿਆ। ਇਸ ਤੋਂ ਪਹਿਲਾਂ ਮੈਂ ਇਸ ਤੋਂ ਥੋੜ੍ਹਾ ਵੱਡਾ ਵਾਲਾ ਲੈ ਕੇ ਆਈ ਸੀਗੀ ਤੇ ਮੈਨੂੰ ਉਹ ਸੋਹਣਾ ਲੱਗਿਆ ਸੀ, ਬੜਾ ਅੱਛਾ ਲੱਗਿਆ ਸੀ। ਮੈਨੂੰ ਇਹ ਸੀਗਾ ਕਿ ਕਾਫੀ ਹੈਵੀ ਹੈ ਤੇ ਪੈਂਟਸ ਵਗੈਰਾ, ਜੀਨਸ ਵਗੈਰਾ ਬਹੁਤ ਅੱਛੀ ਤਰ੍ਹਾਂ ਪ੍ਰੈਸ ਹੋ ਜਾਂਦੀ ਹੈ ਧੋਬੀ ਸਟਾਈਲ ਦੇ ਵਿੱਚ। ਪਰ ਲਾਈਟ ਪੂਰੀ ਘਰ ਦੀ ਬਿਲਕੁਲ ਲੋ ਕਰ ਦਿੱਤੀ ਸੀ ਜਦੋਂ, ਤੇ ਫਿਰ ਮੈਂ ਉਸਨੂੰ ਉਸੇ ਤਰ੍ਹਾਂ ਬੰਦ ਕੀਤਾ, ਪੈਕ ਕੀਤਾ, ਵਾਪਿਸ ਕੀਤਾ ਤੇ ਨਾਲ ਦੀ ਨਾਲ ਮੈਂ ਇਹ ਛੋਟਾ ਵਾਲਾ ਲੈ ਆਈ ਹਾਂ। ਇਸ ਦੇ ਨਾਲ ਹੁਣ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ। ਇਹ ਸੀ ਜੀ ਅੱਜ ਦਾ ਆਪਣਾ ਵਲੌਗ। I hope ਤੁਸੀਂ ਵਲੌਗ ਨੂੰ ਇੰਜੋਏ ਕੀਤਾ ਹੋਣਾ।